ਇਹ ਬਹੁਤ ਵਧੀਆ ਬੰਦਾ ਸੀਗਾ ਜੀ ਮੇਰਾ ਇੱਕ ਸਾਲ ਜੂਨੀਅਰ ਸੀਗਾ ਉਹ ਤੇ ਮੇਰਾ ਕਿਵੇਂ ਬੈਣੀ ਉੱਠਨੀ ਆਵੇ ਵਧੀਆ ਪਿਆਰ ਪਾਇਆ ਗਿਆ ਸੀਗਾ ਜੀ ਕਾਫੀ ਦੇਰ ਤੋਂ ਮਤਲਬ 2-3 ਸਾਲ ਹੋ ਗਏ ਸੀ ਇਕੱਠੇ ਸੀ ਬਾਪਾ ਬੇ ਰਗੇ ਬਾਗੇ ਡਗਲੀ ਵਰੀ ਮੇਰੇ ਫਰੈਂਡ ਆਉਣ ਕੇ ਨਾਲ ਕੇ ਢੀਵੇਂ ਪੁੱਤੋ ਕਿੰਨੇ ਕੈਂਡਣੀਆਂ ਕੇੰਨਾ ਤੇਰਾਂ ਜੀ ਤੁਸੀਂ ਸਾਰੇ মিডিਆ ਦੇ ਵੀਰ ਛੋਟੇ ਵੀਰ ਭਰਾ ਆਏ ਹੋ ਦੁੱਖ ਚ ਸ਼ਰੀਕ ਹੋਏ ਹੋ ਤੁਹਾਡਾ ਵੀ ਧੰਨਵਾਦ ਦੇਖੋ ਮੈਂ ਮੌਕਾ ਜਾ ਕੇ ਦੇਖਿਆ ਮੈਂ ਮੌਰਚਰੀ ਚ ਗਿਆ ਦੋਨੇ ਡਾਕਟਰ ਜਿੰਨਾ ਚ ਮੇਰਾ ਭਾਨ ਜਾਇਆ ਜਿਹੜਾ ਕਿ ਆਪਣੀ ਮੈਡੀਕਲ ਦੀ ਪੜ੍ਹਾਈ ਕੰਪਲੀਟ ਕਰਕੇ ਵਾਪਸ ਆਉਣ ਵਾਲਾ ਸੀ ਦੋਨਾਂ ਦੀ ਮੌਕੇ ਤੇ ਡੈਥ ਹੋਈ ਕਾਰ Honda City ਇਹ ਮੇਰੇ ਭਾਨ ਜੇ ਦੀ ਸੀਗੀ ਲੇਕਿਨ ਇਹ ਪਿੱਛੇ ਬੈਠਾ ਸੀ ਰਾਈਟ ਸਾਈਡ ਤੇ ਦੂਸਰਾ ਲੜਕਾ ਜੇ ਦੀ ਡੈਥ ਹੋਈ ਉਹ ਵੀ ਪਿੱਛੇ ਬੈਠਾ ਸੀ ਇਹਨਾਂ ਦੇ ਦੋ ਜੂਨੀਅਰ ਕਲੀਕ ਕਾਰ ਨੂੰ ਚਲਾ ਰਹੇ ਸੀ ਇੱਕ ਜਿਹੜਾ ਇੱਕ ਸਾਹਮਣੇ ਬੈਠਾ ਸੀ ਇੱਕ ਚਲਾ ਰਿਹਾ ਸੀ ਬਾਕੀ ਤੇ ਤਰਤੀਸ਼ ਦੇਖ ਲੈਣਗੇ ਕੀ ਹੋਇਆ ਮੈਂ ਜ਼ਿਆਦਾ ਬਿਆਨ ਨਹੀਂ ਕਰਨਾ ਚਾਹੁੰਗਾ ਫॉर द ਟਾਈਮਿੰਗ ਮੈਂ ਆਪ ਐਡੀਜੀ ਲਾਅ ਐਂਡ ਆਰਡਰ ਹੈ ਮੇਰੇ ਕਮੈਂਟ ਕਿਸੇ ਤੇ ਕੋਈ ਅਸਰ ਨਾ ਕਰ ਪਰ ਮੈਂ ਜੋ ਦੇਖਿਆ ਬਹੁਤ ਦੁਖ ਸੀ ਮੈਂ ਜਿਹੜੇ ਦੂਸਰਾ ਲੜਕਾ ਲੁਧਿਆਣੇ ਤੋਂ ਉਹਦੀ ਜਿਨ੍ਹਾਂ ਦੀ ਡੈਥ ਹੋਈ ਹੈ ਉਹਦੇ ਫਾਦਰ ਸਾਹਿਬ ਨੂੰ ਵੀ ਮਿਲਿਆ ਬਹੁਤ ਹੀ ਮੰਦਭਾਗੀ ਘਟਨਾ ਆ ਕੋਈ ਸ਼ਬਦ ਅਲਫਾਜ਼ ਨਹੀਂ ਹੈਗੇ ਜਿਨ੍ਹਾਂ ਨਾਲ ਇਸ ਗੱਲ ਨੂੰ ਦੱਸਿਆ ਜਾ ਸਕਦਾ ਕਿਹਾ ਜਾ ਸਕਦਾ ਵਿਆਖਿਆ ਕੀਤੀ ਜਾ ਸਕਦੀ ਹੈ ਕਿ ਕੀ ਹੋਇਆ ਪਰ ਇਹ ਪੱਕੀ ਗੱਲ ਹੈ ਕਿ ਸਵਾ 11 ਵਜੇ ਦਾ ਟਾਈਮ ਸੀ ਚਾਰੋਂ ਜਾਨੇ ਗੱਡੀ ਦੇ ਵਿੱਚ ਸੀਗੇ ਔਰ ਮਾਲ ਰੋਡ ਦੇ ਉੱਪਰ ਸੈਂਟਰਲ ਰੇਲਿੰਗ ਦੇ ਨਾਲ ਗੱਡੀ ਟਕਰਾਈ ਹੈ ਮੈਂ ਮੌਕਾ ਦੇਖਿਆ ਮੌਕੇ ਤੇ ਦੇਖਿਆ ਜਿਹੜੀ ਮੈਂ ਰਿਕਵੈਸਟ ਵੀ ਕਰੂੰਗਾ ਕਾਰਪੋਰੇਸ਼ਨ ਬਠਿੰਡਾ ਨੂੰ ਕਿ ਪੁਲਿਸ ਉਸ ਸੈਂਟਰਲ ਰੇਲਿੰਗ ਦੇ ਜਿਹੜਾ ਇੰਜੀਨੀਅਰਿੰਗ ਡਿਫੈਕਟ ਹੈ ਉਹਨੂੰ ਇੱਕ ਵਾਰੀ ਗੌਰਿਆ ਜਾਏ ਰਿਮੂਵ ਕੀਤਾ ਜਾਏ ਕਿਉਂਕਿ ਮੇਰੀ ਪੁਲਿਸ ਟੀਮ ਜਿਹੜੀ ਉੱਥੇ ਖੜੀ ਸੀ ਜਿਹੜੇ ਚਸ਼ਮਦੀਤ ਗਵਾਹ ਨੇ ਜਿਨ੍ਹਾਂ ਨੇ ਸਾਰਾ ਕੁਝ ਦੇਖਿਆ ਉਹ ਕਹਿੰਦੇ ਜੀ ਉਸ ਜਗ੍ਹਾ ਤੇ ਕਾਫੀ ਐਕਸੀਡੈਂਟ ਹੁੰਦੇ ਨੇ ਮੈਂ ਤੇ ਇਹੀ ਬੇਨਤੀ ਕਰੂੰਗਾ ਬਠਿੰਡਾ ਕਾਰਪੋਰੇਸ਼ਨ ਨੂੰ ਕਿ ਇੱਕ ਵਾਰੀ ਉਹਨੂੰ ਇੰਜੀਨੀਅਰਿੰਗ ਦੇ ਤੌਰ ਤੇ ਵੀ ਦੇਖਿਆ ਜਾਏ ਕਿਸੇ ਹੋਰ ਬੱਚਿਆਂ ਦੀ ਨੌਜਵਾਨਾਂ ਦਾ ਲਾਸ ਨਾ ਹੋਵੇ ਬਾਕੀ ਪਰਿਵਾਰ ਤੁਸੀਂ ਮਿਲੇ ਹੋ ਤੁਸੀਂ ਦੇਖਿਆ ਮੇਰੀ ਭੈਣ ਛੋਟੀ ਮੇਰੇ ਤੋਂ ਇਹ ਬੱਚਾ ਮੇਰੇ ਨਾਲ ਬਹੁਤ ਪਿਆਰ ਸੀਗਾ ਮੇਰੇ ਨਾਲ ਹਰ ਇੱਕ ਤਰ੍ਹਾਂ ਦੀ ਆਪਣੀ ਉਸ ਦੀ ਵੇਵ ਲੈਂਥ ਤੇ ਮੇਰੀ ਵੇਵ ਲੈਂਥ ਤੇ ਜਾ ਕੇ ਵੀ ਗੱਲ ਕਰ ਲੈਂਦਾ ਸੀ ਸਿਆਣਾ ਸੀ ਹਸਮੁਖ ਸੀਗਾ ਔਰ ਸੈਂਸ ਆਫ ਹਿਊਮਰ ਬਹੁਤ ਸੀਗਾ ਔਰ ਪਰਮਾਤਮਾ ਦੀ ਕੀ ਖੇਡ ਹੈ ਵਾਹਿਗੁਰੂ ਹੀ ਦੱਸ ਸਕਦਾ ਹੈ ਸੱਚੀ ਕਿਹਾ ਜੇ ਤਾਂ ਇਸ ਮੰਦਪ ਦੀ ਟਕਣਾ ਤੋਂ ਪਹਿਲਾਂ ਅਗਰ ਉਹ ਹੁਣ ਸਾਡੇ ਵਿੱਚ ਹੁੰਦੇ ਕਿੰਨੇ ਸਮੇਂ ਬਾਅਦ ਉਹਨਾਂ ਨੇ ਪਬਲਿਕ ਸਰਵਿਸ ਤੇ ਆ ਜਾਣਾ ਸੀ ਕਿੰਨੀ ਦੇਰ ਬਾਅਦ ਉਹਨਾਂ ਨੇ ਪਬਲਿਕ ਦੇ ਵਾਸਤੇ ਸੇਵਾ ਕਰਨੀ ਸੀ ਦੇਖੋ ਇਸੇ ਆਪਾਂ ਸਾਰੇ ਜਾਣਦੇ ਆ ਕਿ ਜਿੰਨੇ ਮੈਡੀਕਲ ਦੀ ਪੜ੍ਹਾਈ ਕਰਨੀ ਆ ਦਾਖਲਾ ਮੈਡੀਕਲ ਕਾਲਜ ਲੈਣਾ ਆ ਉਹ ਆਪਣੀ ਇੱਕ ਸੁਰਤ ਹੋ ਕੇ ਤੇ 9ਵੀਂ 10ਵੀਂ ਤੋਂ ਪੜ੍ਹਾਈ ਸ਼ੁਰੂ ਕਰਦਾ ਹੈ ਫਿਰ 4.5 5 ਸਾਲ ਮੈਡੀਕਲ ਕਾਲਜ ਦੇ ਨੇ ਇਹ ਜਿਹੜੇ 7 8 ਸਾਲ ਦੇ ਨੇ ਇਹਦੇ ਲਈ ਇੱਕ ਵਾਰੀ ਫਕੀਰੀ ਵਾਂਗੂ ਪੜ੍ਹਨਾ ਪੈਂਦਾ ਆ ਹੁਣ ਉਹਨਾਂ ਦੇ ਕੁਲੀਗ ਆਏ ਨੇ ਨਾਲ 25 ਦੇ ਕਰੀਬ ਜਿਹੜੇ ਉਹਦੇ ਕੁਲੀਗ ਨੇ ਆਦੇਸ਼ ਮੈਡੀਕਲ ਕਾਲਜ ਦੇ ਜਿਹੜੇ ਸੀਨੀਅਰ ਵੀ ਨੇ ਮੈਂ ਨਾਲ ਦੇਖ ਕੇ ਮਹਿਸੂਸ ਕਰ ਰਿਹਾ ਸੀ ਕਿ ਮੈਂ ਇਨਾਂ ਚੋਂ ਉਹਨਾਂ ਨੂੰ ਲੱਭ ਰਿਹਾ ਸੀ ਕਿ ਸ਼ਾਇਦ ਉਹ ਸਾਹਮਣੇ ਆ ਜਾਊਗਾ ਜਾਂ ਇਹ ਕਿਸੇ ਅੱਜ ਤੋਂ ਕੁਝ ਸਾਲ ਬਾਅਦ ਉਹਦੇ ਕਿਸੇ ਚੰਗੇ ਫੰਕਸ਼ਨ ਤੇ ਆਉਂਦੇ ਤੇ ਹੋਰ ਗੱਲ ਹੋਣੀ ਸੀ ਪਰ ਇਹ ਆਏ ਨੇ ਫੇਰ ਵੀ ਸਾਡੇ ਦੁੱਖ ਚ ਸਾਂਝਾ ਸ਼ਰੀਕ ਹੋਏ ਨੇ ਉਹਨਾਂ ਦਾ ਪਿਆਰ ਸੀਗਾ ਕਿ ਆਏ ਨੇ ਔਰ ਮਿਲਾਪੜਾ ਸੀਗਾ ਇਹਨਾਂ ਮੈਨੂੰ ਪਤਾ ਹੈ ਔਰ ਆਸ ਉਮੀਦ ਕਰਦਾ ਕਿ ਇਹ ਲੜਕੇ ਬਿਲਕੁਲ ਜਿਵੇਂ ਤੁਸੀਂ ਪਹਿਲਾਂ ਕਿਹਾ ਹੈ ਕਿ ਇਹਨਾਂ ਨੂੰ ਇਹ ਵੀ ਚਾਹੀਦਾ ਹੈ ਕਿ ਇਹ ਵੀ ਦੇਖਣ ਕਿ ਜਿਹੜੇ ਮਾਂ ਪਿਓ ਮਾਤਾ ਪਿਤਾ ਇਹਨੀ ਮਿਹਨਤ ਕਰਦੇ ਨੇ ਉਹਨਾਂ ਨੇ ਹੁਣੇ ਜਿਵੇਂ ਤੁਸੀਂ ਦੱਸਿਆ ਪੁੱਛਿਆ ਕਿ ਉਹਨੇ ਮੈਡੀਕਲ ਦੀ ਪੜ੍ਹਾਈ ਆਪਣੀ ਕੰਪਲੀਟ ਕਰ ਰਹੀ ਸੀ ਅਗਲੇ ਹਫ਼ਤੇ ਉਹਨੇ ਵਾਪਸ ਆਉਣਾ ਸੀ ਔਰ ਹੁਣ ਇਹ 8 ਸਾਲ ਦੀ ਫਕੀਰੀ ਦੀ ਮਿਹਨਤ ਉਹਨੇ ਪਬਲਿਕ ਸਰਵਿਸ ਤੇ ਲਗਾਉਣ ਦੀ ਕਰਨੀ ਸੀ ਜਵੇਂ ਹੁਣੇ ਇਹਨਾਂ ਦੇ ਇੱਕ ਕੁਲੀਗ ਮਿਲੇ ਸੀ ਕਹਿੰਦੇ ਮੈਂ ਪੀसीएमਸ ਕਰ ਰਿਹਾ ਆ ਉਹ ਮੈਨੂੰ ਕਹਿੰਦਾ ਸੀ ਕਿ ਮਾਮਾ ਜੀ ਮੈਂ ਪੀਜੀ ਕਰਨੀ ਹੈ ਮੈਂ ਕਈ ਵਾਰੀ ਹੁੰਦਾ ਪੁੱਛਦੇ ਅੱਛਾ ਤੂੰ ਬਾਹਰ ਨਹੀਂ ਜਾਣਾ ਚਾਹੁੰਦਾ ਕਿ ਇਹਨਾਂ ਨਹੀਂ ਜੀ ਬਿਲਕੁਲ ਮੈਂ ਬਾਹਰ ਜਾਣ ਦੀ ਮੇਰੀ ਕੋਈ ਸੋਚ ਨਹੀਂ ਹੈ ਨਾ ਨੀਅਤ ਹੈ ਮੈਂ ਤੇ ਪੀਜੀ ਦੀ ਤਿਆਰੀ ਕਰਨੀ ਹੈ ਤੇ ਪੀਜੀ ਚ ਦਾਖਲਾ ਜਾਣਾ ਹੈ ਤੋਂ ਮੈਂ ਉਹਨੂੰ ਕਹਿ ਰਿਹਾ ਸੀਗਾ ਕਿ ਤੁਸੀਂ ਠੀਕ ਹੈ ਪੜ੍ਹਾਈ ਕਰੋ ਔਰ ਪੀਜੀ ਦੀ ਤਿਆਰੀ ਕਰੋ ਔਰ ਕਰੋ ਕਹਿੰਦਾ ਜੀ ਮੈਂ 6 ਮਹੀਨੇ ਇਹਦੇ ਲਈ ਲਗਾਉਂਗਾ ਇਸ ਚੀਜ਼ ਨੂੰ ਸ਼ੁਰੂ ਕਰ ਸਕਿਆ ਤੇ ਵਾਹਿਗੁਰੂ ਪਹਿਲਾਂ ਪਤਾ ਨਹੀਂ ਵਾਹਿਗੁਰੂ ਦੀ ਦਾਤ ਸੀ ਉਹਨੇ ਹੀ ਦਿੱਤੀ ਸੀ ਉਹ ਲੈ ਗਏ ਇਸ ਗੱਲ ਦਾ ਕੋਈ ਜਵਾਬ ਨਹੀਂ ਆ ਦੋਏ ਬੱਚੇ ਗਏ ਨੇ ਬਹੁਤ ਦੁੱਖਿਆ ਮੈਂ ਫੇਰ ਧੰਨਵਾਦ ਕਰਦਾ ਤੁਹਾਡਾ ਵੀ ਬਠਿੰਡਾ ਪੁਲਿਸ ਬਠਿੰਡਾ ਸਿਵਲ ਸਰਜਨ ਉਹਨਾਂ ਦੀ ਟੀਮ ਉਹਨਾਂ ਨੇ ਬੜੀ ਕੋਆਪਰੇਸ਼ਨ ਦਿੱਤੀ ਇੱਥੇ ਗੁਰਦਾਸਪੁਰ ਪੁਲਿਸ ਨੇ ਵੀ ਬਹੁਤ ਕੋਆਪਰੇਟ ਕੀਤਾ ਮੇਰੇ ਪਰਿਵਾਰ ਦੇ ਮੇਰੀ ਭੈਣ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਮੇਰੇ ਰਿਸ਼ਤੇਦਾਰ ਦੋਸਤ ਮਿੱਤਰ ਇਹਦੇ ਕਲੀਗ ਆਏ ਨੇ ਬੱਚੇ ਦੇ ਜਾਣ ਵਾਲੇ ਦੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਬਹੁਤ-ਬਹੁਤ ਸ਼ੁਕਰੀਆ ਬਹੁਤ ਵਧੀਆ ਬੰਦਾ ਸੀਗਾ ਜੀ ਮੇਰਾ ਇੱਕ ਸਾਲ ਜੂਨੀਅਰ ਸੀਗਾ ਉਹ ਤੇ ਮੇਰਾ ਕਿਵੇਂ ਬੈਣੀ ਉੱਠਨੀ ਆਵੇ ਵਧੀਆ ਪਿਆਰ ਪੈ ਗਿਆ ਸੀਗਾ ਜੀ ਕਾਫੀ ਧੀਰ ਤੋਂ ਮਤਲਬ 2-3 ਸਾਲ ਹੋ ਗਏ ਸੀ ਇਕੱਠੇ ਸੀ ਹਾਂਜੀ ਤੇ ਟੀਮੇ ਦਾ ਐਕਸੀਡੈਂਟ ਜਿਹੜਾ ਤੁਹਾਨੂੰ ਪਤਾ ਲੱਗਾ ਕਿਵੇਂ ਸਾਰੀ ਘਟਨਾ ਵਾਪਰੀ। ਇਹ ਜੀ ਮੈਂ ਤਾਂ ਉੱਥੇ ਸੀਗਾ ਨਹੀਂ ਉਸ ਟਾਈਮ ਮੈਂ ਤਾਂ ਜਲੰਧਰ ਤੋਂ ਬਿਲਾਉਂ ਕਰਦਾ ਸੀ ਤੇ ਜਿੰਨਾ ਸੁਣਾਇਆ ਚਾਹਿਆ ਜੀ ਇੰਨਾ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ ਸੀਗਾ ਉਹਨਾਂ ਦਾ ਬਸ ਇੰਨੀ ਗੱਲ ਪਤਾ ਮੈਨੂੰ। ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬੱਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ। ਜਿਵੇਂ ਗ੍ਰਹਿ ਗਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛਡਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ ਦੀ ਪਤਨੀ ਦੇ ਵਿੱਚ ਕਲੇਸ਼ ਲਾਟਰੀ ਸੱਟਾ ਨੰਬਰ ਜਾਦੂ ਟਮਣਾ ਕੀਤਾ ਕਰਾਇਆ ਰੂਸੇ ਨੂੰ ਬਣਾਉਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488